ਸਤਿ ਸ਼੍ਰੀ ਅਕਾਲ ਜੀ, JVS time ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਇਸ ਵਕਤ ਮੈਂ ਹਲਕਾ ਨਿਹਾਲ ਸਿੰਘ ਵਾਲਾ ਦੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਮੌਜੂਦ ਹਾਂ। ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਕਿ WORLD CANCER CARE CHARITABLE SOCIETY ਵੱਲੋਂ ਇੱਕ ਕੈਂਪ ਲਗਾਇਆ ਜਾ ਰਿਹਾ ਤੇ ਜੋ ਨਿਹਾਲ ਸਿੰਘ ਵਾਲਾ ਦੇ ਸਾਬਕਾ ਨਗਰ ਪੰਚਾਇਤ ਦੇ ਪ੍ਰਧਾਨ ਇੰਦਰਜੀਤ ਗਰਗ ਜੌਲੀ ਜੀ, ਉਹਨਾਂ ਦੀ ਰਹਿਨੁਮਾਈ ਹੇਠ ਉਹਨਾਂ ਦੀ ਟੀਮ ਵੀ ਇੱਥੇ ਪਹੁੰਚੀ ਹੋਈ ਹੈ ਤੇ ਤਮਾਮ ਨਿਹਾਲ ਸਿੰਘ ਵਾਲਾ ਔਰ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਜਿਹੜਾ ਸੂਚਿਤ ਕੀਤਾ ਗਿਆ ਸੀ ਕੱਲ੍ਹ ਹੀ ਕਿ ਇਸ ਕੈਂਪ ਦੇ ਵਿੱਚ ਜਿਹੜੇ ਤੁਸੀਂ ਚੈੱਕਅਪ ਕਰਵਾ ਸਕਦੇ ਹੋ ਬੋਡੀ ਦੇ। ਤਾਂ ਸਾਬਕਾ ਪ੍ਰਧਾਨ ਸਾਡੇ ਨਾਲ ਇੰਦਰਜੀਤ ਗਰਗ ਜੌਲੀ ਜੀ ਮੌਜੂਦ ਆ, ਉਹਨਾਂ ਦੀ ਟੀਮ ਵੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਮੀਡੀਆ ਇੱਕ ਚੌਥਾ ਸਤੰਭ ਆ ਸਾਡਾ। ਲੋਕਾਂ ਨੂੰ ਸੱਚ ਦੱਸਣਾ ਤੇ ਸੱਚ ਉਜਾਗਰ ਕਰਨਾ ਤੁਹਾਡੇ ਰਾਹੀਂ ਹੁੰਦਾ। ਤੇ ਇੱਥੇ ਅਸੀਂ ਅੱਜ 30 ਜਨਵਰੀ ਨੂੰ ਸਾਡਾ ਪ੍ਰੀ ਪਲਾਨ ਸੀਗਾ ਵਰਲਡ ਕੈਂਸਰ ਕੇਅਰ ਵੱਲੋਂ ਕੈਂਸਰ ਦੀ ਜਾਗਰੂਕਤਾ ਵਾਸਤੇ, ਕੈਂਸਰ ਦੇ ਟੈਸਟ ਵਾਸਤੇ, ਕਿਉਂਕਿ ਕੈਂਸਰ ਮੈਡੀਕਲ ਸਾਇੰਸ ਦੇ ਹਿਸਾਬ ਨਾਲ ਜੇ ਪਹਿਲਾਂ ਪਤਾ ਲੱਗ ਜੇ ਪਹਿਲੀ ਫਸਟ ਤੇ ਸੈਕੰਡ ਸਟੇਜ ਤੇ, ਤੇ ਉਹ ਠੀਕ ਹੋ ਸਕਦੀ ਹੈ, ਕਿਉਰੇਬਲ ਹੈ, ਉਹਦਾ ਇਲਾਜ ਹੈਗਾ। ਥਰਡ ਤੇ ਫੋਰਥ ਸਟੇਜ ਤੇ ਇਲਾਜ ਬਹੁਤ ਘੱਟ ਸੰਭਵ ਹੈ, ਲੇਕਿਨ ਪਹਿਲੀਆਂ ਦੋ ਸਟੇਜਾਂ ਤੇ ਇਲਾਜ ਹੈਗਾ। ਉਹ ਸਾਰੇ 6 ਤਰ੍ਹਾਂ ਦੇ ਸਾਡੇ ਇੱਥੇ ਕੈਂਸਰ ਦੇ ਜਿਹੜੇ ਚੈੱਕਅਪ ਹੋਣੇ ਆ: ਗਲੇ ਦਾ, ਮੂੰਹ ਦਾ, ਹੱਡੀਆਂ ਦਾ, ਬਲੱਡ ਦਾ, ਪ੍ਰੋਸਟੇਟ, ਗਦੂਦਾਂ ਦਾ, ਯੂਟਰਸ ਦਾ ਤੇ ਬ੍ਰੈਸਟ ਦਾ। 6 ਟੈਸਟ ਹੋਣੇ ਆ ਤੇ ਸ਼ੂਗਰ ਦਾ ਵੀ ਟੈਸਟ ਹੁੰਦੇ, ਬਲੱਡ ਪ੍ਰੈਸ਼ਰ ਦੇ ਵੀ ਹੋਣੇ ਆ ਤੇ ਆਮ ਜਨਰਲ ਦਵਾਈਆਂ ਦਾ ਲੰਗਰ ਵੀ ਹੈ ਨਾਲ ਜੀ।
ਪ੍ਰਧਾਨ ਜੀ, ਜੇ ਇਹਨਾਂ ਚੈਰੀਟੇਬਲ ਸੁਸਾਇਟੀ ਦੀ ਗੱਲ ਕਰੀਏ ਤਾਂ ਵਰਲਡ ਕੈਂਸਰ ਕੇਅਰ ਦੀ ਤਾਂ ਪੂਰੇ ਵਰਲਡ ਦੇ ਵਿੱਚ ਫੇਮਸ ਆ ਜੀ, ਤੇ ਇਸ ਕੈਂਪ ਨੂੰ ਲੈ ਕੇ ਲੋਕਾਂ ਦੇ ਵੱਖ-ਵੱਖ ਸਵਾਲ ਵੀ ਨੇ, ਤਾਂ ਮੈਂ ਚਾਹੁੰਦਾ ਕਿ ਉਹ ਵੀ ਆਪਾਂ ਕਲੀਅਰ ਕਰ ਦਈਏ, ਕਿਉਂਕਿ ਕੁਝ ਲੋਕਾਂ ਦਾ ਕਹਿਣਾ ਜੀ ਜਿਹੜੀ ਮੈਡੀਸਨ ਆ ਉਹ ਨਹੀਂ ਦਿੰਦੇ ਜਾਂ ਕਹਿ ਲਈਏ ਕਿ ਇਲਾਜ ਬਹੁਤ ਮਹਿੰਗਾ ਹੈਗਾ, ਤਾਂ ਉਹ ਵੀ ਮੈਂ ਕਹਿੰਦਾ ਇੱਕ ਵਾਰੀ ਜ਼ਰੂਰ ਕਲੀਅਰ ਕਰੋ ਜੀ।
ਬਿਲਕੁਲ ਠੀਕ ਆ, ਇਲਾਜ ਬਹੁਤ ਮਹਿੰਗਾ ਹੈ, ਲੇਕਿਨ ਇਹਦੇ ਟੈਸਟ ਵੀ ਬਹੁਤ ਮਹਿੰਗੇ ਹੈ। ਜੇ ਆਪਾਂ ਇਹ ਟੈਸਟ ਕਰਾਉਣ ਜਾਈਏ, ਘੱਟ ਤੋਂ ਘੱਟ 4-5 ਹਜ਼ਾਰ ਰੁਪਇਆ ਲੱਗਦਾ ਹੈ। ਇਹ 6 ਟੈਸਟ ਹੋਏ ਨੇ, ਡਾਕਟਰ ਸਾਹਿਬ ਦੱਸਦੇ ਵੀ ਤੈਨੂੰ ਇਹ ਟੈਸਟ ਦੀ ਜ਼ਰੂਰਤ ਹੈ। ਲੇਕਿਨ ਜਿਹੜੇ ਭਰਮ ਭੁਲੇਖੇ ਆ ਉਹ ਬਿਲਕੁਲ ਗਲਤ ਹੈ, ਕਿਉਂਕਿ ਜਿਹੜੀ ਐਡ ਹੁੰਦੀ ਹੈ ਸਾਡੀ ਜਾਂ ਅਸੀਂ ਐਡ ਕਰਦੇ ਹਾਂ, ਉਹ 'ਚ ਲਿਖਿਆ ਵੀ ਚੈੱਕਅਪ ਟੈਸਟ ਹੋਣਾ ਹੈ, ਤੁਹਾਨੂੰ ਡਿਟੈਕਟ ਕਰਕੇ ਦੱਸ ਦੇਣਾ ਹੈਗਾ ਕਿ ਨਹੀਂ ਹੈਗਾ। ਟ੍ਰੀਟਮੈਂਟ ਨਹੀਂ ਹੈ। ਟ੍ਰੀਟਮੈਂਟ ਦਾ ਬਹੁਤ ਲੰਬਾ ਚੱਲਣਾ ਹੁੰਦਾ। ਇਹ ਇੱਕ ਐਡੀ ਵੱਡੀ ਸਹੂਲਤ ਹੈ ਵੀ ਸਾਨੂੰ ਇਹ ਆਮ ਜਿਹੜੇ ਨਾਰਮਲ ਅਸੀਂ ਵਰਕੇ ਲੁਧਿਆਣੇ, ਜਿਵੇਂ ਆਪਾਂ ਪੇਂਡੂ ਇਲਾਕੇ 'ਚ ਬੈਠੇ ਹਾਂ ਨਿਹਾਲ ਸਿੰਘ ਵਾਲਾ, ਵੱਡੇ ਸ਼ਹਿਰ 'ਚ ਜਾਣਾ, ਵੱਡੇ ਹਸਪੀਟਲ 'ਚ 4-5 ਹਜ਼ਾਰ ਰੁਪਏ ਲੱਗਦਾ, ਸਾਰਾ ਦਿਨ ਟੁੱਟ ਜਾਂਦਾ ਹੈ। ਇੱਥੇ ਫ੍ਰੀ ਆਫ ਕਾਸਟ ਹੈ। ਸਮਾਜ ਸੇਵਕਾਂ ਨੂੰ ਚਾਹ ਦਾ ਲੰਗਰ ਵੀ ਲੱਗਿਆ ਹੋਇਆ ਤੇ ਜੇ ਕੋਈ ਥੋੜੀ ਮੋਟੀ ਦਵਾਈ ਜਿਹੜੀ ਦੂਜੀ ਆਮ ਜਨਰਲ ਕਿਸੇ ਨੂੰ ਬਿਮਾਰੀ ਹੈਗੀ ਹੈ, ਆਪਣੇ ਕਹਿੰਦੇ ਇਨਫੈਕਸ਼ਨ ਵਗੈਰਾ ਹੈ, ਸਰਦੀ ਲੱਗੀ ਹੈ, ਖਾਂਸੀ ਹੈ ਜਾਂ ਹੋਰ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਉਹਦੀ ਦਵਾਈ ਵੀ ਫ੍ਰੀ ਮਿਲੂਗੀ।
ਜੇਕਰ ਮੈਂ ਯੋਗਦਾਨ ਦੀ ਗੱਲ ਕਰਾਂ ਤਾਂ ਇਸ ਕੈਂਪ ਨੂੰ ਲੈ ਕੇ ਤੁਹਾਡੇ ਨਾਲ ਹੋਰ ਕਿਹਨਾਂ ਕਿਹਨਾਂ ਦਾ ਯੋਗਦਾਨ ਹੈ?
ਅਗਰਵਾਲ ਸਭਾ ਦਾ ਯੋਗਦਾਨ ਹੈ, ਬਾਕੀ ਲੋਕਾਂ ਦਾ ਯੋਗਦਾਨ ਹੈ, ਕਈ ਸਮਾਜ ਸੇਵੀ ਸੰਗਠਨਾਂ ਤੇ ਜਾਂ ਐਡ ਕੀਤੀ ਹੈ ਉਹਨਾਂ ਨੇ, ਆਪਦੇ ਪਿੰਡ 'ਚ ਸੁਨੇਹੇ ਲਾਏ ਹੈ, ਤੇ ਬਾਕੀ ਤਾਂ ਸਾਰਾ ਸੰਸਥਾ ਦਾ ਉਹਨਾਂ ਦਾ, ਸਾਡਾ ਤਾਂ ਇੱਥੇ ਪ੍ਰਬੰਧ ਦਾ ਹੀ ਖਰਚਾ ਹੋਇਆ ਸਾਰਾ।
ਜੀ। ਸੋ ਦਰਸ਼ਕੋ, ਇਹ ਸਨ ਸਾਬਕਾ ਪ੍ਰਧਾਨ ਨਗਰ ਪੰਚਾਇਤ ਦੇ ਇੰਦਰਜੀਤ ਗਰਗ ਜੌਲੀ ਜੀ ਔਰ ਉਹਨਾਂ ਦੀ ਸਮੁੱਚੀ ਟੀਮ। ਤੇ ਜਾਣਕਾਰੀ ਲਈ ਦੱਸ ਦਈਏ ਕਿ ਕੁਝ ਕੁ ਲੋਕਾਂ ਦੇ ਜਿਹੜੇ ਭਰਮ ਭੁਲੇਖੇ ਸੀ, ਉਹ ਵੀ ਇਹਨਾਂ ਨੇ ਦੂਰ ਕੀਤੇ ਕਿ ਇਹ ਸਿਰਫ ਚੈੱਕਅਪ ਦੇ ਲਈ ਆ, ਕੋਈ ਮੈਡੀਸਨ ਨਹੀਂ ਇਹਦੇ ਵਿੱਚ। ਜਿਵੇਂ ਆਪਾਂ ਵੈਸੇ ਹੀ ਚਲੇ ਜਾਣ ਲੈਬਸ ਤੇ ਤਾਂ ਬਹੁਤ ਸਾਰੇ ਪੈਸੇ ਲੱਗਦੇ ਨੇ, ਤਾਂ 4-5 ਹਜ਼ਾਰ ਦੇ ਟੈਸਟ ਆ ਜਿਹੜੀ ਫੁੱਲ ਬਾਡੀ ਦੇ, ਤਾਂ ਉਹਦੇ ਟੈਸਟ ਕੀਤੇ ਜਾਂਦੇ ਆ। ਤੇ ਡਾਕਟਰਾਂ ਦੀ ਟੀਮ ਵੀ ਇੱਥੇ ਪਹੁੰਚੀ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਇਸ ਕੈਂਪ ਦੀ ਜਿਹੜੀ ਜਾਂਚ ਪੜਤਾਲ ਆ, ਡਾਕਟਰ ਧਰਮਿੰਦਰ ਜੀ ਦੀ ਰਹਿਨਮਾਈ ਹੇਠ ਹੋ ਰਹੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਸਰ, ਅੱਜ ਦੇ ਜਿਹੜੇ ਮਰੀਜ਼ ਨੇ, ਸਰ ਨੇ ਦੱਸਿਆ ਕਿ ਪਿਛਲੇ 7 ਸਾਲ ਤੋਂ ਪ੍ਰਮੋਸ਼ਨ ਵੀ ਹੋ ਰਹੀ ਆ, ਤੇ ਹੁਣ ਤੱਕ ਤੁਸੀਂ ਕਿੰਨੇ ਕੈਂਪ ਲਗਾ ਚੁੱਕੇ ਹੋ?
ਦੇਖੋ ਜੀ, ਜੇ ਮੈਂ ਵਰਲਡ ਕੈਂਸਰ ਕੇਅਰ ਸੰਸਥਾ ਦੀ ਗੱਲ ਕਰਾਂ ਤੇ ਕਈ ਸਾਲਾਂ ਤੋਂ, ਇੱਕ ਦਹਾਕੇ ਤੋਂ ਕੰਮ ਕਰ ਰਹੇ ਹਾਂ ਅਸੀਂ ਔਰ ਅਪਰੋਕਸੀਮੇਟਲੀ ਕੋਈ 3500 ਦੇ ਆਸ-ਪਾਸ ਅਸੀਂ ਕੈਂਪ ਜਿਹੜੇ ਲਾ ਚੁੱਕੇ ਹਾਂ, 10,000 ਤੋਂ ਵੱਧ ਪਿੰਡਾਂ ਨੂੰ ਕਵਰ ਕਰ ਚੁੱਕੇ ਹਾਂ। ਮੋਟੀ-ਮੋਟੀ ਫਿਗਰ ਦੀ ਗੱਲ ਕਰਾਂ ਤੇ 1 ਕਰੋੜ ਤੋਂ ਵੀ ਉੱਪਰ ਲੋਕਾਂ ਨੂੰ ਅਸੀਂ ਬੈਨੀਫਿਟ ਦੇ ਚੁੱਕੇ ਹਾਂ। ਇਕੱਲੇ ਪੰਜਾਬ ਦੇ ਨਹੀਂ ਰਹੇ ਅਸੀਂ, ਪੂਰੇ ਇੰਡੀਆ ਨੂੰ ਕਵਰ ਕਰਦੇ ਹਾਂ ਅਸੀਂ। ਹੁਣ ਰੀਸੈਂਟ ਅਸੀਂ ਜਿਹੜਾ ਨਾਗਪੁਰ ਮਹਾਰਾਸ਼ਟਰ, ਜਿਹੜਾ ਆਪਣਾ ਮੱਧ ਪ੍ਰਦੇਸ਼ ਹੈ, ਭੋਪਾਲ ਹੈ, ਕੋਟਾ ਹੈ ਜਾਂ ਜਿਹੜਾ ਸਾਡਾ ਰਾਜਸਥਾਨ ਹੈ, ਇਹ ਏਰੀਆ ਵੀ ਅਸੀਂ ਨਾਲ ਦੀ ਨਾਲ ਜਿਹੜਾ ਕਵਰ ਕਰ ਰਹੇ ਹਾਂ। ਔਰ ਆਹ ਜਿਹੜੇ ਕੈਂਪ ਅੱਜ ਚੱਲ ਰਿਹਾ, ਇਹਦੇ ਵਿੱਚ ਨਿਹਾਲ ਸਿੰਘ ਵਾਲੇ ਦੇ ਵਿੱਚ ਚੱਲ ਰਿਹਾ। ਇਹ SBI card ਜਿਹੜੀ ਹੈਗਾ, ਉਹਦੇ ਵੱਲੋਂ ਵਰਲਡ ਕੈਂਸਰ ਕੇਅਰ ਨਾਲ ਸਾਂਝਾ ਉਪਰਾਲਾ ਕੀਤਾ ਜਾ ਰਿਹਾ। 100 ਕੈਂਪ ਅਸੀਂ ਦਿੱਤਾ ਸੀ ਮਾਲਵੇ ਨੂੰ, ਉਹਦੇ ਤਹਿਤ ਜਿਹੜਾ ਚੱਲ ਰਿਹਾ। ਔਰ ਮੈਂ ਧੰਨਵਾਦ ਕਰ ਦੇਣਾ ਜੌਲੀ ਜੀ ਦਾ, ਇਹਨਾਂ ਨੇ ਬੜੇ ਸੋਹਣੇ ਪ੍ਰਬੰਧ ਜਿਹੜੇ ਇੱਥੇ ਕੀਤੇ ਆ। ਹੁਣ ਤੱਕ ਅਪਰੋਕਸੀਮੇਟਲੀ 100 ਤੋਂ ਉੱਪਰ ਜਿਹੜੇ ਲੋਕ ਆਪਣਾ ਚੈੱਕਅਪ ਕਰਾ ਗਏ ਆ। ਔਰ ਸਾਡਾ ਜਿਹੜਾ ਰਹਿੰਦਾ ਮੇਨ ਮਕਸਦ ਕੀ ਹੁੰਦਾ ਕਿ ਘਰ ਘਰ ਜਾ ਕੇ ਲੋਕਾਂ ਨੂੰ ਕੈਂਸਰ ਬਾਰੇ ਜਾਣਕਾਰੀ ਦਈਏ, ਤੰਦਰੁਸਤ ਲੋਕਾਂ ਨੂੰ ਚੈੱਕ ਕਰੀਏ ਔਰ ਨਾਲ ਦੀ ਨਾਲ ਜਿਹੜੇ ਬਣਦੇ ਟੈਸਟ ਉਹਨਾਂ ਦੇ ਉਹ ਕੀਤੇ ਜਾਣ। ਇਹ ਉਪਰਾਲਾ ਲੈ ਕੇ ਵਰਲਡ ਕੈਂਸਰ ਕੇਅਰ ਅੱਗੇ ਵਧਦੀ ਹੈ।
ਡਾਕਟਰ ਸਾਹਿਬ, ਇੱਕ ਲੋਕਾਂ ਦੇ ਵਿੱਚ ਨਾ ਬੜੀ ਗੱਲ, ਅਸੀਂ ਜੌਲੀ ਸਰ ਨਾਲ ਵੀ ਗੱਲ ਕਰੀ ਸੀ ਕਿ ਲੋਕ ਕਹਿ ਰਹੇ ਆ ਕਿ ਇੱਕ ਮੈਡੀਸਨ ਮਹਿੰਗੀ ਹੈ ਇਹਨਾਂ ਦੀ, ਇੱਕ ਚੈੱਕਅਪ ਕਰਕੇ ਦੁਬਾਰਾ ਨਹੀਂ ਪੁੱਛਦੇ, ਇਸ ਕਿੰਨਾ ਕੁ ਸਹੀ ਹੈ ਜੀ?
ਦੇਖੋ ਜੀ, ਸਾਡਾ ਜਿਹੜਾ ਮੈਥਡ ਹੈ ਨਾ, ਅਸੀਂ ਕੰਮ ਕਰਦੇ ਹਾਂ ਤੰਦਰੁਸਤ ਬੰਦਿਆਂ ਉੱਤੇ। ਸਾਡਾ ਕੰਮ ਹੈ ਲੋਕਾਂ ਨੇ ਸਾਡੇ ਕੋਲੇ ਆਉਣਾ ਹੈ, ਅਸੀਂ ਉਹਨਾਂ ਨੂੰ ਸਿੰਪਟਮ ਪੁੱਛਣੇ ਆ, ਉਹਨਾਂ ਦੇ ਟੈਸਟਿੰਗ ਜਿਹੜੀ ਉਹ ਕੀਤੀ ਜਾਣੀ ਹੈ ਔਰ ਉਸ ਤੋਂ ਬਾਅਦ ਜਿਹੜਾ ਅਸੀਂ ਉਹਨਾਂ ਨੂੰ ਜੋ ਵੀ ਉਹਨਾਂ ਦਾ ਬਣਦੀਆਂ ਰਿਪੋਰਟਾਂ ਜਿਹੜੀਆਂ ਦੇ ਦੇਣੀਆਂ। ਅਸੀਂ ਟ੍ਰੀਟਮੈਂਟ ਨਹੀਂ ਕਰਦੇ ਕਿਉਂਕਿ ਅਸੀਂ ਇੱਕ ਜਗ੍ਹਾ ਫਿਕਸ ਨਹੀਂ ਹੈਗਾ। ਸਾਡਾ ਨਿਹਾਲ ਸਿੰਘ ਵਾਲੇ 'ਚ ਕੋਈ ਹਸਪਤਾਲ ਨਹੀਂ ਹੈਗਾ। ਕੱਲ੍ਹ ਨੂੰ ਅਸੀਂ ਬਾਘੇ ਪੁਰਾਣੇ, ਸਾਡਾ ਨਾਂ ਹੀ ਬਾਘੇ ਪੁਰਾਣੇ ਦੇ ਵਿੱਚ ਹੈ। ਪਰਸੋਂ ਅਸੀਂ ਹੈਗੇ ਆ ਜੀ ਮੋਰਿੰਡੇ, ਨਾ ਹੀ ਮੋਰਿੰਡੇ 'ਚ ਹੈਗਾ ਸਾਡਾ ਕੋਈ। ਸਾਡੇ ਜਲੰਧਰ ਵਿੱਚ ਹਸਪੀਟਲ ਹੈਗੇ, ਪਰ ਉੱਥੇ ਵੀ ਸਾਡਾ ਕੰਮ ਡਾਇਗਨੋਜ਼ ਦਾ ਹੀ ਹੈ। ਦੇਖੋ, ਗੱਲ ਬੜੀ ਸਮਝਣ ਵਾਲੀ ਹੈ, ਸਾਡਾ ਕੰਮ ਹੈਗਾ ਕੈਂਸਰ ਨੂੰ ਬਣਨ ਤੋਂ ਪਹਿਲਾਂ ਫੜਨਾ। ਲੋਕਾਂ ਨੂੰ ਸਮਝ ਨਹੀਂ ਆਉਂਦਾ ਕਈ ਵਾਰੀ, ਅਸੀਂ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜਦੇ ਹਾਂ। ਜਿਹੜੀ ਬਿਮਾਰੀ ਸਾਲ ਬਾਅਦ ਆਉਣੀ, ਅਸੀਂ ਪਹਿਲਾਂ ਹੀ ਦੱਸ ਦੇਣਾ, ਭਾਈ ਆਪਦੇ ਪ੍ਰਬੰਧ ਕਰ ਲਾ, ਤੈਨੂੰ ਇਹ ਦਿੱਕਤ ਆ ਸਕਦੀ ਆ। ਸੋ ਲੋਕ ਜਿਹੜਾ ਭੱਜ ਕੇ ਜਾਂਦੇ ਆ ਇਲਾਜ ਵਾਲੇ ਪਾਸੇ ਵੀ ਕੈਂਸਰ ਦਾ ਇਲਾਜ ਨਹੀਂ ਕਰਦੇ। ਦੇਖੋ, ਅਸੀਂ ਸਪਸ਼ਟ ਕਹਿ ਦਿੰਦੇ ਹਾਂ, ਸਾਡੇ ਹਸਪਤਾਲਾਂ 'ਚ ਕੈਂਸਰ ਦਾ ਇਲਾਜ ਨਹੀਂ ਹੁੰਦਾ। ਸਾਡਾ ਕੰਮ ਹੈ ਕੈਂਸਰ ਅਵੇਅਰਨੈਸ ਤੇ ਲੋਕਾਂ ਦੀ ਟੈਸਟਿੰਗ ਕਰਨੀ, ਇਹ ਸਾਡਾ ਕੰਮ ਹੈ।
ਇਲਾਜ ਵਾਸਤੇ ਬੜੇ ਹਸਪਤਾਲ ਖੁੱਲੇ ਹੋਏ ਆ। ਜਿਵੇਂ ਮੋਗੇ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਬੜਾ ਸੋਹਣਾ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹੈਗਾ, ਉੱਥੇ ਬੜੇ ਸੋਹਣੇ ਪ੍ਰਬੰਧ ਹੈਗੇ। ਗਵਰਨਮੈਂਟ ਜਿਹੜੀ ਹੈ 5 ਲੱਖ ਦਾ ਜਿਹੜਾ ਵਾ ਉਹ ਲੋਕਾਂ ਨੂੰ ਕਾਰਡ ਦੀ ਜਿਹੜੀ ਸੁਵਿਧਾ ਉੱਥੇ ਮਿਲ ਜਾਂਦੀ ਹੈ। 1.5 ਲੱਖ ਪੰਜਾਬ ਸਰਕਾਰ ਦੇ ਰਹੀ ਹੈ। ਜਿਹੜੇ ਜ਼ਿਲ੍ਹੇ 'ਚ ਜਾਂਦੇ ਆ, ਉਸੇ ਜ਼ਿਲ੍ਹੇ ਦੇ ਜਿਹੜਾ ਵੀ ਲਾਗੇ ਹਸਪਤਾਲ ਹੁੰਦਾ ਕੈਂਸਰ ਦਾ, ਉੱਥੇ ਅਸੀਂ ਰੈਫਰ ਕਰ ਦਿੰਦੇ ਹਾਂ। ਲੇਕਿਨ ਸਾਡਾ ਜਿਹੜਾ ਕੰਮ ਹੈ ਨਾ, ਉਹ ਹੈਗਾ ਕੈਂਸਰ ਅਵੇਅਰਨੈਸ ਤੇ ਡਾਇਗਨੋਜ਼, ਕੈਂਸਰ ਨੂੰ ਬਣਨ ਤੋਂ ਪਹਿਲਾਂ ਫੜੋ। ਤਾਂ ਹੀ ਅਸੀਂ ਵੱਧ ਤੋਂ ਵੱਧ ਜਿਹੜੀਆਂ ਸਟੇਟਾਂ ਤੱਕ ਅਪਰੋਚ ਕਰ ਰਹੇ ਹਾਂ। SBI card, ਤੁਸੀਂ ਆਪ ਹੀ ਸੋਚੋ ਕੋਈ ਨਿਹਾਲ ਸਿੰਘ ਵਾਲੇ ਤੋਂ ਚੱਲਦਾ ਨਹੀਂ ਹੈ। ਕਿਉਂਕਿ ਇੰਡੀਆ ਜਿੰਨੀ ਸਿੰਗਾਪੁਰ ਦੀ ਆਬਾਦੀ ਹੈ ਨਾ, ਇਹਨਾਂ ਦੇ ਅਕਾਊਂਟ ਨੇ। ਠੀਕ ਹੈ ਜੀ, ਬੰਬੇ ਤੋਂ ਚੱਲਦਾ ਹੈ। ਪੂਰੇ ਇੰਡੀਆ 'ਚ ਇਹਨਾਂ ਦੇ ਲੱਖਾਂ ਹੀ ਜਿਹੜੇ ਨਾ, ਕਰੋੜਾਂ 'ਚ ਇਹਨਾਂ ਦੇ ਹੈਗੇ ਆ। ਉਹ ਜਿਹੜੀ ਆਰਗੇਨਾਈਜੇਸ਼ਨ ਹੈ, ਉਹ ਸਾਨੂੰ ਨਾਲ ਲੈ ਕੇ ਚੱਲ ਰਹੀ ਹੈ। ਤੁਸੀਂ ਆਪ ਹੀ ਸਮਝਦੇ ਹੋ, ਅਗਲੇ ਸਮਝਦੇ ਆ। ਸੋ ਮੈਂ ਸਮਝਦਾ ਕਿਤੇ ਨਾ ਕਿਤੇ ਲੋਕਾਂ ਦੇ ਸਮਝਣ 'ਚ ਫਰਕ ਹੈਗਾ ਕਿ ਸਾਡਾ ਜਿਹੜਾ ਕੰਮ ਹੈ ਨਾ, ਉਹ ਮੈਂ ਦੁਬਾਰਾ ਰਿਪੀਟ ਕਰ ਦਿੰਦਾ ਵੀ ਲੋਕਾਂ ਨੂੰ ਜਾਗਰੂਕ ਕਰਨਾ ਤੇ ਟੈਸਟਿੰਗ ਕਰਨੀ। ਇਲਾਜ ਅਸੀਂ ਨਹੀਂ ਕਰਦੇ। ਬੜੇ ਹਸਪਤਾਲ ਖੁੱਲੇ ਆ, ਬੜੀਆਂ ਦੁਕਾਨਾਂ ਖੁੱਲੀਆਂ, ਨਾ ਹੀ ਸਾਡੇ ਕੋਲ ਇੰਨੇ ਪ੍ਰਬੰਧ ਨੇ ਕਿ ਜਗ੍ਹਾ ਜਗ੍ਹਾ ਹਸਪਤਾਲ ਖੋਲ ਸਕੀਏ। ਆ ਚੱਲਦੇ ਫਿਰਦੇ ਹਸਪਤਾਲ ਲੈ ਕੇ ਜਾਂਦੇ ਅਸੀਂ, ਇਹਦੇ 'ਚ ਹੀ ਮਸ਼ੀਨਾਂ ਲੱਗੀਆਂ ਹੁੰਦੀਆਂ, ਟੈਸਟਿੰਗ ਕਰਦੇ ਆ, ਜਿਨ੍ਹਾਂ ਨੂੰ ਕੋਈ ਦਿੱਕਤ ਹੁੰਦੀ ਉਹਨੂੰ ਅਸੀਂ ਫੜ ਲੈਂਦੇ, ਲੱਭ ਲੈਂਦੇ, ਜਿਹੜਾ ਨਾਰਮਲ ਹੈ ਉਹ ਨਾਰਮਲ ਹੈ।
ਸਰ, ਇਹਦੀ ਜਿਹੜੀ ਰਿਪੋਰਟਿੰਗ ਹੈ ਕਿੰਨੇ ਸਮੇਂ 'ਚ ਦਿੰਦੇ?
ਦੇਖੋ ਜੀ, 10 ਦਿਨ ਲੱਗਦੇ ਆ। 10 ਦਿਨ ਤੋਂ ਬਾਅਦ ਪੇਸ਼ੈਂਟ ਦੇ WhatsApp ਤੇ ਆਪਣੇ ਆਪ ਰਿਪੋਰਟ ਆ ਜਾਣੀ ਹੈ। ਜਿਹਦੇ WhatsApp ਨਹੀਂ ਚੱਲਦਾ ਉਹਨੂੰ ਮੈਸੇਜ ਆ ਜਾਣਾ। ਉਹ ਸਿਸਟਮ ਆਟੋਮੈਟਿਕ ਸਾਡਾ ਚੱਲਦਾ ਹੈ। ਉਹ ਸਾਡੇ ਵੱਸ 'ਚ ਨਹੀਂ ਹੈਗਾ, ਆਨਲਾਈਨ ਲੱਗਿਆ ਹੋਇਆ, ਬਾਰ-ਬਾਰ ਉਹਨੂੰ SMS ਆਈ ਜਾਣਾ। ਇਸ ਤੋਂ ਬਾਅਦ ਸਾਡਾ ਕਾਲ ਸੈਂਟਰ ਬੈਕਐਂਡ ਤੇ ਹੁੰਦਾ ਹੈ। ਉਹਨਾਂ ਨੇ ਆਪਣੇ ਆਪ ਲੋਕਾਂ ਨੂੰ ਕਾਲ ਕਰਕੇ ਦੱਸਣਾ ਹੈ ਕਿ ਤੇਰੀ ਨਾਰਮਲ ਹੈ, ਤੇਰੀ ਸਸਪੈਕਟਡ ਹੈ, ਤੇਰੀ ਪੋਜ਼ਿਟਿਵ ਹੈ, ਤੇਰੇ ਲਾਗੇ ਆਹ ਹਸਪਤਾਲ ਹੈਗਾ, ਤੂੰ ਆਹ ਡਾਕਟਰ ਉੱਥੇ ਜਾ ਕੇ ਇਲਾਜ ਕਰਾ। ਉਹ ਬੜੇ ਸੋਹਣੇ ਪ੍ਰਬੰਧ ਜਿਹੜੇ ਅਸੀਂ ਕੀਤੇ ਹੋਏ ਆ।
ਔਰ ਮੈਂ ਚਾਹੁੰਦਾ ਕਿ ਇੱਕ ਵਾਰੀ ਆਪਣੀ ਟੀਮ ਬਾਰੇ ਵੀ ਜ਼ਰੂਰ ਦੱਸੋ, ਕਿਉਂਕਿ ਮੈਨੂੰ ਲੱਗਿਆ ਕਿ ਤੁਸੀਂ ਅਜੇ ਇਕੱਲੇ ਮੈਨੂੰ ਦਿਖਾਈ ਦੇ ਰਹੇ ਹੋ, ਬਾਕੀ ਟੀਮ ਤੁਹਾਡੀ ਕਿਹੜੀ ਹੈ?
ਦੇਖੋ, 25 ਦੇ ਕਰੀਬ ਜਿਹੜੀ ਮੈਡੀਕਲ ਟੀਮ ਹੈ, ਤਕਰੀਬਨ ਇਹਦੇ ਚ 7 ਡਾਕਟਰ ਨੇ, ਜਿਹਦੇ ਵਿੱਚ ਬੇਸਿਕਲੀ ਕੰਮ ਕਿਵੇਂ ਚੱਲਦਾ, ਪਹਿਲਾਂ ਅਸੀਂ ਨਾਂ ਲਿਖਦੇ ਹਾਂ, ਸਾਡਾ ਨਰਸਿੰਗ ਸਟਾਫ ਆਲਰੇਡੀ ਬੈਠਾ ਉੱਥੇ, ਨਾਂ ਲਿਖਦੇ ਹਾਂ, ਫਿਰ ਸ਼ੂਗਰ ਚੈੱਕ ਕਰਦੇ ਹਾਂ, ਬੀਪੀ ਚੈੱਕ ਕਰਦੇ ਹਾਂ, ਨਾਂ, ਪਤਾ, ਐਡਰੈਸ, ਸਾਰਾ ਕੁਝ ਆਨਲਾਈਨ ਚੱਲ ਰਿਹਾ, ਸਾਰਾ ਕੁਝ ਲੈਪਟਾਪ 'ਚ ਫੀਡ ਹੋ ਰਿਹਾ, ਕੋਈ ਪਰਚੀ ਨਹੀਂ ਭਰਨੀ ਕਿਸੇ ਦੀ। ਉਸ ਤੋਂ ਬਾਅਦ ਪੇਸ਼ੈਂਟ ਡਾਕਟਰ ਕੋਲੇ ਜਾਂਦਾ ਹੈ, ਉਹ ਸਾਡਾ ਜਿਹੜਾ ਇੱਕ ਫਾਰਮ ਬਣਿਆ ਹੋਇਆ, ਆਨਲਾਈਨ ਹੀ ਬਣਿਆ ਹੋਇਆ, ਉਹਦੇ ਤਹਿਤ ਕੁਐਸਚਨਿੰਗ ਕਰਦਾ ਕਿ ਰੋਟੀ ਖਾਂਦੇ ਸਮੇਂ ਗਲੇ 'ਚ ਬੁਰਕੀ ਤਾਂ ਨਹੀਂ ਲੱਗਦੀ, ਤੁਹਾਡਾ ਭਾਰ ਤਾਂ ਨਹੀਂ ਘਟ ਗਿਆ, ਪਿਸ਼ਾਬ ਲੱਗ ਕੇ ਤਾਂ ਨਹੀਂ ਆ ਰਿਹਾ, ਛਾਤੀ 'ਚ ਗੰਢ ਤਾਂ ਨਹੀਂ ਹੈਗੀ, ਤੁਹਾਨੂੰ ਕੋਈ ਕਮਜ਼ੋਰੀ ਤਾਂ ਨਹੀਂ ਮਹਿਸੂਸ ਹੋ ਰਹੀ, ਬੁਖਾਰ ਤਾਂ ਨਹੀਂ ਠੀਕ ਹੋ ਰਿਹਾ। ਸੋ ਮਲਟੀਪਲ ਕੁਐਸਚਨਸ ਨੇ, ਜਿਹੜੇ ਕੁਐਸਚਨ ਨੂੰ ਮੇਲ ਖਾਂਦੇ ਆ, ਨਾਲ ਦੀ ਨਾਲ ਜਿਹੜੀ ਟੈਸਟਿੰਗ ਐਡਵਾਈਸ ਹੋ ਜਾਂਦੀ ਹੈ। ਬੱਸਾਂ ਦੇ ਵਿੱਚ ਟੈਕਨੀਸ਼ੀਅਨ ਹੈਗੇ ਆ, ਤਕਰੀਬਨ 13 ਟੈਕਨੀਸ਼ੀਅਨ ਬੱਸਾਂ 'ਚ ਕੰਮ ਕਰ ਰਹੇ ਆ। ਮੈਮੋਗ੍ਰਾਫੀ ਟੈਸਟ ਕੀਤਾ ਜਾ ਰਿਹਾ, ਬੜਾ ਮਹਿੰਗਾ ਟੈਸਟ ਹੈ, ਔਰਤਾਂ ਦੀ ਛਾਤੀ ਦੀ ਜਾਂਚ ਵਾਸਤੇ ਹੈ। ਬੰਦਿਆਂ ਦੀ ਗਦੂਦਾਂ ਦੀ ਜਾਂਚ ਵਾਸਤੇ ਜਿਹੜਾ PSA test ਕੀਤਾ ਜਾ ਰਿਹਾ, ਔਰਤਾਂ ਦੀ ਬੱਚੇਦਾਨੀ ਦੀ ਜਾਂਚ ਵਾਸਤੇ ਪੈਪ ਸਮੀਅਰ ਕੀਤਾ ਜਾ ਰਿਹਾ, ਬਲੱਡ ਕੈਂਸਰ ਦੀ ਜਾਂਚ ਵਾਸਤੇ ਟੈਸਟ ਕੀਤੇ ਜਾ ਰਹੇ ਆ, ਮੂੰਹ ਤੇ ਗਲੇ ਦੀ ਜਿਹੜੀ ਜਾਂਚ ਹੈ ਉਹਦੇ ਵਾਸਤੇ ਜਿਹੜੀ ਹੈ ਹਾਫ ਐਮ ਨੈਕ ਤੱਕ ਐਂਡੋਸਕੋਪੀ ਜਿਹੜੀ ਉਹ ਕੀਤੀ ਜਾ ਰਹੀ ਹੈ, ਹੱਡੀਆਂ ਦੀ ਜਾਂਚ ਵਾਸਤੇ ਟੈਸਟ ਕੀਤੇ ਜਾ ਰਹੇ ਆ, ਨਾਲ ਦੀ ਨਾਲ ਦਵਾਈਆਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ। ਮੈਂ ਸਮਝਦਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਇਸ ਤੋਂ ਵੱਡੀ ਕੋਈ ਸੰਸਥਾ ਨਹੀਂ ਜਿਹੜੀ ਔਨ the road ਜਿਹੜਾ ਇੰਨੇ ਟੈਸਟ ਬਿਲਕੁਲ ਫ੍ਰੀ ਦੇ ਰਹੀ ਹੈ, ਕਿਉਂਕਿ ਅਸੀਂ ਰੀਸੈਂਟ ਜਿਹੜਾ ਹੈ ਮਾਨਨੀय ਜਿਹੜੇ ਨਿਤਿਨ ਗਡਕਰੀ ਹੈਗੇ, ਰੋਡ ਮਿਨਿਸਟਰ ਹੈ, ਉਹਨਾਂ ਦੇ ਹਲਕੇ ਦੇ ਵਿੱਚ ਪੂਰਾ ਇੱਕ ਮਹੀਨਾ ਸਪੈਂਡ ਕਰਕੇ ਆਏ ਆ ਔਰ ਉਹ ਸਾਨੂੰ ਹੁਣ ਉੱਥੇ ਸੇਮ ਇਹਦੇ ਨਾਲ ਦਾ ਪ੍ਰੋਜੈਕਟ ਬੱਸਾਂ ਬਣਾ ਕੇ ਦੇ ਰਹੇ ਆ ਕਿ ਇਹ ਸੰਸਥਾ ਜਿਹੜੀ ਹੁਣ ਮਹਾਰਾਸ਼ਟਰ ਦੇ ਵਿੱਚ ਵੀ ਕੰਮ ਕਰੂਗੀ ਪੈਰਲਲ। ਤੁਸੀਂ ਸੋਚ ਸਕਦੇ ਹੋ ਕਿ ਕਿੰਨੇ ਵੱਡੇ ਪ੍ਰਬੰਧ ਲੈ ਕੇ ਜਿਹੜੀ ਸੰਸਥਾ ਚੱਲਦੀ ਹੈ ਔਰ ਅੱਜ ਦੀ ਗੱਲ ਨਹੀਂ, ਤਕਰੀਬਨ ਮੇਰਾ ਪਰਸਨਲ ਐਕਸਪੀਰੀਅੰਸ ਹੈ, ਮੈਂ 2005 ਤੋਂ ਇਸੇ ਲਾਈਨ ਦੇ ਉੱਤੇ ਹੀ ਕੰਮ ਕਰ ਰਿਹਾ ਔਰ ਹੁਣ ਤੱਕ ਮੋਟੇ-ਮੋਟੇ ਫਿਗਰਾਂ ਦੀ ਗੱਲ ਕਰਾਂ ਤੇ 32,000 ਤੋਂ ਵੀ ਵੱਧ ਲੋਕਾਂ ਦੀ ਅਸੀਂ ਜਾਨ ਬਚਾ ਚੁੱਕੇ ਹਾਂ, 2 ਕਰੋੜ ਦੇ ਲਾਗੇ ਲੋਕਾਂ ਨੂੰ ਚੈੱਕ ਕਰ ਚੁੱਕੇ ਹਾਂ। ਸੋ ਮਕਸਦ ਕੀ ਹੈ ਵੀ ਕੈਂਸਰ ਬਾਰੇ ਲੋਕਾਂ ਨੂੰ ਦੱਸਣਾ, ਕੈਂਸਰ ਦੇ ਬਾਰੇ ਲੋਕਾਂ ਨੂੰ ਦੱਸਣਾ। ਕੈਂਸਰ ਰਾਤੋਂ ਰਾਤ ਨਹੀਂ ਬਣਦਾ, ਬਣਨ ਲੱਗਿਆਂ ਸਾਲ ਲੱਗ ਜਾਂਦਾ ਹੈ। ਉਹ ਜਿਹੜਾ ਸਾਲ ਦਾ ਸਮਾਂ ਦੇ ਵਿੱਚ ਅਸੀਂ ਆ ਜਾਂਦੇ ਹਾਂ ਔਰ ਬਣਨ ਹੀ ਨਹੀਂ ਦਿੰਦੇ, ਬਣਨ ਤੋਂ ਪਹਿਲਾਂ ਰੋਕ ਦਿੰਦੇ ਹਾਂ। ਸਸਪੈਕਟਡ ਨੂੰ ਨਾਰਮਲ ਚ ਲੈ ਕੇ ਆਉਂਦੇ ਹਾਂ ਤਾਂ ਕਿ ਆਪਣੀ ਜ਼ਿੰਦਗੀ ਜਿਹੜੀ ਉਹ ਬੜੇ ਆਰਾਮਦਾਇਕ ਜਿਹੜੀ ਬਿਤਾ ਸਕੇ। ਸਾਡੀ ਕੰਪੇਨ ਦੇ ਨਾਲ ਇੰਨਾ ਕੁ ਫਰਕ ਪਿਆ ਕਿ ਲੋਕੀ ਜਿਹੜੇ ਜ਼ਿਲ੍ਹਾ ਬਦਲ ਕੇ ਵੀ ਇੱਥੇ ਪਹੁੰਚ ਜਾਂਦੇ ਆ ਸੋ ਆਪ ਦਾ ਜਿਹੜਾ ਟੈਸਟ ਕਰਾਉਣ ਵਾਸਤੇ।
ਸ਼ੁਕਰੀਆ ਸਰ, ਧੰਨਵਾਦ।
Thank you ਜੀ।
ਸੋ ਡਾਕਟਰ ਧਰਮਿੰਦਰ ਔਰ ਇਹਨਾਂ ਦੇ ਨਾਲ 25 ਜਣਿਆਂ ਦੀ ਇਹਨਾਂ ਦੀ ਟੀਮ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬੈਕ ਸਾਈਡ ਤੇ ਬੱਸਾਂ ਦੇਖ ਸਕਦੇ ਹੋ, ਇਹਦੇ ਵਿੱਚ ਲਗਭਗ ਸਾਰੀਆਂ ਬੱਸਾਂ ਦੇ ਟੈਕਨੀਸ਼ੀਅਨ ਆ। ਕਿਸ ਤਰ੍ਹਾਂ ਜਿਹੜੇ ਪ੍ਰਬੰਧ ਕੀਤੇ ਗਏ ਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਦਰਸ਼ਕੋ, ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਚਾਰ ਬੱਸਾਂ ਨੇ ਤੇ ਵੱਖ-ਵੱਖ ਜਿਹੜੇ ਉਹਨਾਂ ਦੇ ਨੰਬਰ ਵੀ ਲੱਗੇ ਹੋਏ ਨੇ ਤੇ ਤੁਹਾਨੂੰ ਕੱਲੀ-ਕੱਲੀ ਬੱਸ ਦੇ ਵਿੱਚ ਦਿਖਾਵਾਂਗੇ ਕਿਸ ਤਰ੍ਹਾਂ ਦਾ ਜਿਹੜਾ ਪ੍ਰੋਸੀਜਰ ਆ ਤੇ ਹਰ ਬੱਸ ਦੇ ਵਿੱਚ ਇੱਕ ਟੈਕਨੀਸ਼ੀਅਨ ਬੈਠਾ ਹੋਇਆ ਤੇ ਜੋ ਚੈੱਕਅਪ ਆ ਉਹ ਕਿਸ ਤਰ੍ਹਾਂ ਹੁੰਦਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਬੱਸ ਨੰਬਰ 2 ਦੇ ਵਿੱਚ ਮੌਜੂਦ ਆ ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਮਰੀਜ਼ ਆ ਉਹਨਾਂ ਨੂੰ ਇੱਕ ਸਲਿੱਪ ਦਿੱਤੀ ਜਾਂਦੀ ਹੈ, ਉਹ ਆਪਣੀ ਵਾਰੀ ਦੀ ਵੇਟਿੰਗ ਕਰਦੇ ਨੇ ਚੈੱਕਅਪ ਦੇ ਲਈ ਤੇ ਇੱਧਰ ਇਹਨਾਂ ਦਾ ਸਟਾਫ ਆ ਤੇ ਇਸ ਤਰੀਕੇ ਦੇ ਨਾਲ ਜਿਹੜਾ ਚੈੱਕਅਪ ਕੀਤਾ ਜਾਂਦਾ। ਮੈਂ ਕਹੂੰਗਾ ਕਿ ਚੱਲਦਾ ਫਿਰਦਾ ਜਿਹੜਾ ਕਲੀਨਿਕ ਕਹਿ ਸਕਦੇ ਆਪਾਂ।
ਐਕਸਪੀਰੀਅੰਸ ਇਸ ਤਰ੍ਹਾਂ ਵੀ ਇਹ ਜਿਹੜਾ ਵਰਲਡ ਕੇਅਰ ਹੈਗਾ ਗਾ, ਇਹ ਪਹਿਲਾਂ ਵੀ ਅਸੀਂ ਲਾਇਨਸ ਕਲੱਬ ਵੱਲੋਂ ਵੀ ਇਸ ਤਰ੍ਹਾਂ ਇਹਨਾਂ ਤੋਂ ਇੱਕ ਕੈਂਪ ਲਗਵਾਇਆ ਸੀ ਔਰ ਬਹੁਤ ਅੱਛੀ ਇਹਨਾਂ ਦੀ ਸਿਸਟਮ ਹੈ। ਪੂਰੇ ਸਾਰਾ ਟੈਸਟਿੰਗ ਦਾ ਸਟਾਫ ਜਿਹੜਾ ਨਾਲ ਲੈ ਕੇ ਚੱਲਦੇ ਆ, ਹਰ ਤਰ੍ਹਾਂ ਦਾ ਟੈਸਟ ਇਹ ਬਕਾਇਦਾ ਫ੍ਰੀ ਕਰਦੇ ਆ। ਔਰ ਇਸ ਵਾਰ ਅਗਰਵਾਲ ਸਭਾ ਨਿਹਾਲ ਸਿੰਘ ਵਾਲਾ ਵੱਲੋਂ ਇੰਦਰਜੀਤ ਜੌਲੀ ਦੀ ਰਹਿਨੁਮਾਈ ਹੇਠ ਇਹ ਪ੍ਰੋਜੈਕਟ ਲਗਾਇਆ ਤਾਂ ਕਿ ਲੋਕਾਂ ਨੂੰ ਇਸ ਦਾ ਵੱਧ ਤੋਂ ਵੱਧ ਫਾਇਦਾ ਮਿਲ ਸਕੇ ਔਰ ਜਿਹੜੀ ਅਵੇਅਰਨੈਸ ਹੈ ਉਹ ਵੱਧ ਤੋਂ ਵੱਧ ਫੈਲ ਸਕੇ ਕਿ ਜਿਹੜੀਆਂ ਅਸੀਂ ਆਮ ਤੌਰ ਤੇ ਬਿਮਾਰੀਆਂ ਨੂੰ ਧਿਆਨ ਨਹੀਂ ਦਿੰਦੇ, ਇਹ ਜਿਹੜਾ ਚੱਲਦਾ ਫਿਰਦਾ ਹਸਪੀਟਲ ਹੈ, ਇਹਦੇ ਨਾਲ ਲੋਕਾਂ ਨੂੰ ਵੱਧ ਤੋਂ ਵੱਧ ਇਹਦਾ ਅਵੇਅਰਨੈਸ ਮਿਲੇ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਕੁਝ ਸਮਾਂ ਪਹਿਲਾਂ ਅਸੀਂ ਤੁਹਾਨੂੰ ਬੱਸਾਂ ਵੀ ਦਿਖਾ ਦਿੱਤੀਆਂ, ਜੋ ਚਾਰ ਬੱਸਾਂ ਨੇ ਇੱਥੇ ਹਰੇਕ ਦੇ ਵਿੱਚ ਟੈਕਨੀਸ਼ੀਅਨ ਬੈਠਾ ਹੋਇਆ ਤੇ ਇੱਥੇ ਜਿਹੜੇ ਸਕੂਲ ਵੀ ਨਜ਼ਦੀਕ ਹੀ ਹੈ ਇਸ ਗਰਾਊਂਡ ਦੇ ਤੇ ਬੱਚੇ ਵੀ ਇੱਥੇ ਪਹੁੰਚੇ ਹੋਏ ਨੇ ਤੇ ਸਕੂਲ ਦੇ ਜਿਹੜੇ ਸਟਾਫ ਮੈਂਬਰ ਸਾਡੇ ਨਾਲ ਮੌਜੂਦ ਨੇ। ਮੈਮ, ਕੀ ਨਾਮ ਹੈ ਤੁਹਾਡਾ?
ਹਰਜੀਤ ਕੌਰ।
ਮੈਮ, ਕਿਹੜੀ ਕਲਾਸ ਦੇ ਬੱਚੇ ਆਏ ਇੱਥੇ ਟੈਸਟ ਕਰਨ?
ਇਹ 8th to 10th ਹੈ ਜੀ।
ਕਿੰਨੇ ਬੱਚੇ ਆਏ ਤੁਹਾਡੇ?
86 ਸਰ। ਹਾਂਜੀ।
ਲਗਭਗ ਕਮਲਾ ਨਹਿਰੂ ਸਕੂਲ ਦੇ 86 ਬੱਚੇ 8ਵੀਂ ਕਲਾਸ ਦੇ ਪਹੁੰਚੇ ਆ ਤੇ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਦੇ ਆ। ਤਾਂ ਬਚਪਨ ਦੇ ਵਿੱਚ ਜਦੋਂ ਕਹਿ ਲਈਏ ਕਿ ਅਸੀਂ ਪੜ੍ਹਦੇ ਹੁੰਦੇ ਸੀ ਤਾਂ ਇੰਜੈਕਸ਼ਨ ਲਾਉਣ ਦੇ ਲਈ ਸਕੂਲਾਂ ਦੇ ਵਿੱਚ ਆਉਂਦੇ ਸੀ ਤੇ ਅੱਜ WORLD CARE CANCER CHARITABLE TRUST ਦੇ ਜਿਹੜੇ ਮੈਂਬਰ ਇੱਥੇ ਪਹੁੰਚੇ ਹੋਏ ਆ ਤੇ ਸਟੂਡੈਂਟ ਵੀ ਸ਼ਰਮਾ ਰਹੇ ਆ। ਹਾਂਜੀ ਬੱਚੇ, ਕੋਈ ਬੋਲ ਸਕਦਾ? ਹਾਂ, ਇੱਧਰ। ਕੀ ਨਾਮ ਆ ਤੁਹਾਡਾ?
ਨਵਨੀਤ ਕੌਰ।
ਨਵਨੀਤ, ਡਰ ਲੱਗ ਰਿਹਾ?
ਨਹੀਂ।
ਕਿਉਂ ਨਹੀਂ ਡਰ ਲੱਗਦਾ? ਤੇਰੀਆਂ ਸਹੇਲੀਆਂ ਤਾਂ ਡਰੀ ਜਾਂਦੀਆਂ।
ਪਤਾ, ਅਸੀਂ ਰੂਟੀਨ ਜਾਂਦੇ।
ਰੂਟੀਨ ਲਾਉਂਦੇ, ਓਕੇ ਓਕੇ ਓਕੇ। ਜੇ ਕੁਝ ਕੁ ਨਵੇਂ ਨੇ ਤੇ ਕੁਝ ਕਹਿ ਰਹੇ ਕਿ ਇੰਜੈਕਸ਼ਨ ਤੋਂ ਡਰ ਨਹੀਂ ਲੱਗ ਰਿਹਾ, ਤਾਂ ਅਵੇਅਰਨੈਸ ਦੇ ਲਈ ਇਹ ਜਿਹੜਾ ਕੈਂਪ ਲਗਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਗਰਲਜ਼ ਥੋੜੀਆਂ ਸ਼ਰਮਾ ਰਹੀਆਂ ਨੇ ਤੇ ਬॉयਜ਼ ਵੀ ਸਾਡੇ ਨਾਲ ਮੌਜੂਦ ਨੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਪੁਰੀ।
ਮਨਪ੍ਰੀਤ, ਜਦੋਂ ਅਸੀਂ ਪੜ੍ਹਦੇ ਸੀ ਨਾ, ਬੜਾ ਡਰ ਲੱਗਦਾ ਇੰਜੈਕਸ਼ਨ ਤੋਂ। ਅੱਜ ਲਾਈਨ ਦੇ ਵਿੱਚ ਲਿਆਂਦੇ, ਟੀਚਰਾਂ ਨੇ ਕਿਵੇਂ ਡੰਡੇ ਨਾਲ ਲੈ ਕੇ ਆਂਦੇ ਕਿ ਆਪ ਹੀ ਆ ਗਏ?
ਆਪ ਹੀ ਆ ਗਈ।
ਕੀ ਲੱਗਦਾ ਕਿ ਕਿਸ ਤਰ੍ਹਾਂ ਦਾ ਟੈਸਟ ਹੋਊਗਾ?
ਪਤਾ ਨਹੀਂ।
ਨਹੀਂ, ਇੰਜੈਕਸ਼ਨ ਲਾਉਣਗੇ ਇਦਾਂ ਲੱਗਦਾ ਕੁਛ ਕਿ ਨਹੀਂ?
ਨਹੀਂ।
ਅੱਛਾ, ਮਤਲਬ ਆ ਗਏ ਹੈ ਨਾ। ਟੀਚਰਾਂ ਦੇ ਕਹਿੰਦੇ ਕਿ ਖੁਦ?
ਆਪ ਹੀ ਆ ਗਈ।
ਚਲੋ ਜੀ, ਇਹ ਕਹਿੰਦੇ ਆਪ ਹੀ ਆ ਗਏ। ਹਾਂਜੀ, ਕੀ ਨਾਮ ਹੈ ਤੁਹਾਡਾ?
ਗਗਨਜੋਤ ਸਿੰਘ।
ਗਗਨ, ਮਤਲਬ ਚੈੱਕਅਪ ਹੋ ਰਿਹਾ, ਕੋਈ ਘਬਰਾਹਟ ਹੋ ਰਹੀ ਹੈ?
ਨਹੀਂ।
ਅੱਛਾ, ਪੰਜਾਬੀ ਸ਼ੇਰ। ਤਾਂ ਦਰਸ਼ਕੋ, ਬੱਚੇ ਅਵੇਅਰ ਨੇ। ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ, ਤਾਂ ਮੇਰਾ ਖਿਆਲ ਹੈ ਕਿ ਪਹਿਲਾਂ ਦੇ ਹਾਲਾਤ ਆ ਜਿਹੜੇ ਉਹ ਹੁਣ ਨਹੀਂ ਹੈਗੇ, ਕਿਉਂਕਿ ਬੱਚੇ ਵੀ ਅਵੇਅਰ ਨੇ ਤੇ ਇਹ ਕੈਂਪ ਦਾ ਵੀ ਇਹੀ ਜਿਹੜਾ ਮਕਸਦ ਆ ਅਵੇਅਰਨੈਸ ਦੇ ਲਈ। ਤੇ ਅਸੀਂ ਦਿਖਾ ਦਈਏ ਤਸਵੀਰਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਕਿ ਜਨਰਲ ਮੈਡੀਸਨ ਵੀ ਦਿੱਤੀ ਜਾਂਦੀ ਹੈ ਚੈੱਕਅਪ ਤੋਂ ਬਾਅਦ, ਤੇ 10 ਦਿਨ ਦਾ ਜਿਹੜਾ ਟਾਈਮ ਪੀਰੀਅਡ ਹੁੰਦਾ। ਬਹੁਤ ਸਾਰੇ ਲੋਕ ਪੁੱਛਦੇ ਸੀ ਕਿ ਜਿਹੜੀ ਰਿਪੋਰਟ ਆ ਉਹ ਲੇਟ ਆਉਂਦੀ ਆ, ਤਾਂ ਉਹ WhatsApp ਦੇ ਉੱਪਰ ਸਾਰੀ ਰਿਪੋਰਟ ਦਿੱਤੀ ਜਾਂਦੀ ਆ। ਨਿਹਾਲ ਸਿੰਘ ਵਾਲਾ ਦੇ ਜੋ ਆਸ-ਪਾਸ ਦੇ ਪਿੰਡਾਂ ਦੇ ਲੋਕ ਪਹੁੰਚੇ ਨੇ ਔਰ ਵਰਲਡ ਕੇਅਰ ਕੈਂਸਰ ਦੇ ਜਿਹੜੇ ਸਟਾਫ ਮੈਂਬਰ ਨੇ ਉਹ ਚੈੱਕਅਪ ਕਰ ਰਹੇ ਨੇ। ਤਾਂ ਨਾਲ ਦੀ ਨਾਲ ਇਸ ਵਾਰ ਜਿਹੜਾ ਸਕੂਲ ਦੇ ਬੱਚਿਆਂ ਦੇ ਵਿੱਚ ਵੀ ਐਕਸਾਈਟਮੈਂਟ ਆ ਤੇ ਵੀ ਕਿਸ ਤਰ੍ਹਾਂ ਦੇ ਜਿਹੜੇ ਟੈਸਟ ਆ। ਸੋ ਇਹ ਜਿਹੜਾ ਪੋਰਸ਼ਨ ਆ, ਇਹ ਔਰਤਾਂ ਦੀ ਸਰੀਰਕ ਜਾਂਚ ਦੇ ਲਈ ਆ, ਤਾਂ ਇੱਥੇ ਵੀ ਸਟਾਫ ਮੈਂਬਰ ਬੈਠੇ ਹੋਏ ਨੇ ਔਰ ਔਨ the support ਹੀ ਸਾਰਾ ਚੈੱਕਅਪ ਕਰ ਰਹੇ ਨੇ। ਇਸ ਪੋਰਸ਼ਨ ਦੇ ਵਿੱਚ ਜਿਹੜਾ ਮਰਦਾਂ ਦੀ ਜਾਂਚ ਹੁੰਦੀ ਆ, ਤਾਂ ਜਿਹੜਾ ਸਟਾਫ ਉਹਨਾਂ ਦਾ ਸਾਰੇ ਚੈੱਕਅਪ ਕਰ ਰਹੇ ਆ। ਦਰਸ਼ਕੋ, ਨਿਹਾਲ ਸਿੰਘ ਵਾਲਾ ਦੇ ਨਗਰ ਪੰਚਾਇਤ ਦੇ ਸਾਬਕਾ ਪ੍ਰਧਾਨ ਇੰਦਰਜੀਤ ਗਰਗ ਜੌਲੀ ਜੀ ਦੀ ਰਹਿਨੁਮਾਈ ਹੇਠ ਵਿੱਚ WORLD CARE CANCER CHARITABLE SOCIETY ਵੱਲੋਂ ਜਿਹੜਾ ਕੈਂਪ ਲਗਾਇਆ ਗਿਆ ਸੀਗਾ ਤੇ ਸਾਡੇ ਨਾਲ ਡਾਕਟਰ ਧਰਮਿੰਦਰ ਮੌਜੂਦ ਨੇ। ਡਾਕਟਰ ਸਾਹਿਬ, ਅਸੀਂ ਦੇਖਿਆ ਕਿ ਬੱਚੇ ਵੀ ਬੜੀ ਐਕਸਾਈਟਮੈਂਟ ਦੇ ਵਿੱਚ ਪਹੁੰਚੇ ਹੋਏ ਆ, ਕਿਉਂਕਿ ਜਦੋਂ ਮੇਰਾ ਖਿਆਲ ਹੈ ਕਿ ਆਪਾਂ ਪੜ੍ਹਦੇ ਸੀ ਤੇ ਉਦੋਂ ਬੜਾ ਡਰ ਲੱਗਦਾ ਹੁੰਦਾ ਸੀਗਾ। ਤੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਸੇਜ ਇਹੀ ਹੈ ਕਿ ਅਸੀਂ ਨਾ ਵੈਸਟਰਨ ਵਰਲਡ ਦੇ ਵਿੱਚ ਐਂਟਰ ਹੋ ਗਏ ਹਾਂ ਔਰ ਸਾਡੇ ਆਲੇ ਦੁਆਲੇ ਜਿਹੜਾ ਲਾਈਫ ਸਟਾਈਲ ਹੈ, ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਕੁ ਬਦਲ ਚੁੱਕਾ ਹੈ। ਕਿਸੇ ਕੋਲ ਆਪਣੇ ਵਾਸਤੇ ਟਾਈਮ ਹੀ ਹੈ ਨਹੀਂ ਹੈ। ਔਰ ਨਾਲ ਦੀ ਨਾਲ ਅਸੀਂ ਕੈਮੀਕਲ ਵਰਲਡ ਦੇ ਵਿੱਚ ਵੀ ਐਂਟਰ ਹੋ ਗਏ ਹਾਂ। ਦਵਾਈਆਂ ਸਾਡੇ ਘਰਾਂ ਦੇ ਵਿੱਚ ਆਮ ਵੜ ਗਈਆਂ। ਠੀਕ ਹੈ ਨਾ? ਅਗਰ ਬਚਣਾ ਚਾਹੁੰਦੇ ਹੋ ਨਾ, ਤੇ ਆਪਣੀ ਸਿਹਤ ਦਾ ਖਾਸ ਧਿਆਨ ਦਿਓ। ਆਪਣੇ ਸਰੀਰ ਦੇ ਬਾਰੇ ਪੂਰੀ ਜਾਣਕਾਰੀ ਰੱਖੋ। ਇਹਨੂੰ ਕੀ ਨੀਡ ਹੈ ਇਹਦੀ, ਇਹਨੂੰ ਕਿਵੇਂ ਯੂਜ਼ ਕਰਨਾ ਹੈ, ਇਹਦੀ ਕਿਹੜੇ ਕਿਹੜੇ ਪ੍ਰੀਕਾਸ਼ਨ ਲੈਣੇ ਆ, ਤਾਂ ਹੀ ਤੁਸੀਂ ਇੱਕ ਤੰਦਰੁਸਤ ਤੇ ਲੰਮੀ ਜ਼ਿੰਦਗੀ ਜੀ ਸਕਦੇ ਹੋ, ਕਿਉਂਕਿ ਤੁਸੀਂ ਆਪਣੇ ਘਰ ਦੇ ਬ੍ਰੈਡਵਿਨਰ ਹੈਗੇ ਹੋ ਜਾਂ ਤੁਸੀਂ ਇੱਕ ਉਹ ਫੈਮਿਲੀ ਮੈਂਬਰ ਹੋ ਅੱਗੇ ਚੱਲ ਕੇ ਜਿਹੜੀ ਪੂਰਾ ਪਰਿਵਾਰ ਸਾਂਭਣਾ ਪੈ ਸਕਦਾ। ਤੋ ਜੋ ਮੈਂ ਸਮਝਦਾ ਕਿ ਲੋਕਾਂ ਨੂੰ ਇਹ ਚੀਜ਼ ਆਪਣੇ ਸ਼ੁਰੂ ਤੋਂ ਹੀ ਇਹ ਪ੍ਰੀਕਾਸ਼ਨ ਲੈਣੇ ਚਾਹੀਦੇ ਆ ਕਿ ਬਿਮਾਰੀ ਲੱਗੇ ਹੀ ਨਾ, ਕੋਈ ਬਿਮਾਰੀ ਲੱਗੇ ਨਾ, ਜਿਨ੍ਹਾਂ ਦੇ ਵਿੱਚੋਂ ਜਿਵੇਂ ਵੱਡੀ ਬਿਮਾਰੀ ਹੈ ਕੈਂਸਰ ਹੈ। ਸੋ ਅਗਰ ਤੁਸੀਂ ਆਪਣੇ ਸਰੀਰ ਦੀ ਆਪ ਦੇਖਭਾਲ ਕਰਦੇ ਹੋ ਤਾਂ ਮੈਂ ਸਮਝਦਾ ਕਿ ਤਾਂ ਜ਼ਿੰਦਗੀ ਤੁਸੀਂ ਬੜੀ ਵਧੀਆ ਕੱਢਦੇ ਹੋ ਔਰ ਡਾਕਟਰਾਂ ਦੀ ਖਰਚੇ ਤੋਂ ਵੀ ਜਿਹੜੀ ਹੈ ਬਚ ਸਕਦੇ ਹੋ।
ਸ਼ੁਕਰੀਆ। ਸੋ ਡਾਕਟਰ ਧਰਮਿੰਦਰ ਜੀ ਨੇ ਪੂਰੀ ਤਫਸੀਲ ਦੇ ਵਿੱਚ ਇਹਨਾਂ ਨੇ ਜਾਣਕਾਰੀ ਦਿੱਤੀ। ਅਸੀਂ ਪਹਿਲਾਂ ਵੀ ਗੱਲਬਾਤ ਕਰੀ ਸੀ।
ਉਹ ਅੰਗਰੇਜ਼ੀ ਦੀ ਕਹਾਵਤ ਹੈ ਕਿ "Prevention is better than cure", ਤਾਂ ਕਹਿੰਦੇ ਇਲਾਜ ਨਾਲੋਂ ਪਰਹੇਜ਼ ਚੰਗਾ। ਆਪਾਂ ਪੰਜਾਬੀ ਹੁੰਨੇ ਆ, ਆਪਾਂ ਪਰਹੇਜ਼ ਤਾਂ ਦੂਰ ਦੀ ਗੱਲ ਆ, ਅਸੀਂ ਪਰਵਾਹ ਹੀ ਨਹੀਂ ਕਰਦੇ। ਤਾਂ ਮੇਰਾ ਖਿਆਲ ਹੈ ਕਿ ਅੱਜ ਕੱਲ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਗਈਆਂ ਨੇ ਤੇ ਅਸੀਂ ਉਦੋਂ ਹੀ ਕਹਿ ਲਈਏ ਆਪਾਂ ਨੂੰ ਚੈੱਕਅਪ ਕਰਾਉਂਦੇ ਆ ਜਦੋਂ ਕਹਿ ਲਈਏ ਕਿ ਬਿਮਾਰੀ ਦੀ ਆਖਰੀ ਸਟੇਜ ਹੁੰਦੀ ਆ। ਤਾਂ WORLD CARE CANCER CHARITABLE SOCIETY ਵੱਲੋਂ ਇਸ ਤਰ੍ਹਾਂ ਦੇ ਜਿਹੜੇ ਕੈਂਪ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਲਗਾਤਾਰ ਕੀਤੇ ਜਾ ਰਹੇ ਨੇ, ਤਾਂ ਫ੍ਰੀ ਆਫ ਕਾਸਟ ਆ ਜਿਹੜੇ ਇਹਨਾਂ ਵੱਲੋਂ ਚੈੱਕਅਪ ਕੀਤਾ ਜਾਂਦਾ। ਸੋ ਦਰਸ਼ਕਾਂ ਨੂੰ ਅਸੀਂ ਵੀ ਗੁਜ਼ਾਰਿਸ਼ ਕਰਾਂਗੇ ਕਿ ਇਹ ਚੈੱਕਅਪ ਜ਼ਰੂਰ ਕਰਵਾਓ। ਸੋ ਹੋਰ ਅਪਡੇਟਸ ਦੇ ਲਈ ਬਣੇ ਰਹੋ JVS time ਦੇ ਨਾਲ।